ਲਓ ਜੀ, ਮਸ਼ੀਨੀ ਦੌਰ ਹੋ ਚੁੱਕਿਆ ਆਪਣੇ ਪੰਜਾਬ ਦੇ ਵਿੱਚ। ਜਿਵੇਂ ਜਿਵੇਂ ਕੰਮ ਫਾਸਟ ਹੋਈ ਜਾਂਦਾ, ਜਿਵੇਂ ਜਿਵੇਂ ਕੰਮ ਦੀ ਆਪਾਂ ਤੇਜ਼ੀ ਕਰਦੇ ਹਾਂ ਵੀ ਕੰਮ ਯਾਰ ਪੂਰੀ ਤੇਜ਼ੀ ਦੇ ਨਾਲ ਨਿਬੇੜ ਦਈਏ, ਪੂਰਾ ਫਾਸਟ ਚੱਲਦੇ ਹਾਂ, ਉਵੇਂ ਉਵੇਂ ਉਮਰਾਂ ਵੀ ਘਟਦੀਆਂ ਜਾਂਦੀਆਂ ਨੇ। ਪਹਿਲਾਂ ਦੇਖੋ ਆਪਾਂ ਸੂਰਜਮੁਖੀ ਦੀਆਂ ਫਸਲਾਂ ਹੁੰਦੀਆਂ ਸੀ, ਉਹਨਾਂ ਦੀ ਕਾਂਟ ਛਾਂਟ ਕਰਦੇ ਸੀ। ਉਸ ਤੋਂ ਬਾਅਦ ਫਿਰ ਗੰਨੇ ਦੀ ਫਸਲ ਹੁੰਦੀ ਸੀ, ਕਮਾਦ ਵੱਢਣਾ, ਕਣਕਾਂ ਆਪਾਂ ਹੱਥੀਂ ਵੱਢਦੇ ਸੀ, ਮਹੀਨਾ ਮਹੀਨਾ ਲੋਕ ਲੱਗੇ ਰਹਿੰਦੇ ਸੀ ਕਣਕਾਂ ਵੱਢਣ, ਭਰੀਆਂ ਪਾਉਣੀਆਂ, ਹੜੰਬਿਆਂ ਰਾਹੀਂ ਕੱਢਣੇ। ਹੁਣ ਮਸ਼ੀਨਾਂ ਆਉਂਦੀਆਂ ਨੇ ਅਤੇ ਘੰਟਿਆਂ ਦੇ ਹਿਸਾਬ ਨਾਲ, ਮਿੰਟਾਂ ਦੇ ਹਿਸਾਬ ਨਾਲ ਕੰਮ ਨਿਬੇੜ ਦਿੰਦੀਆਂ ਨੇ। ਸੋ ਇਸ ਕਰਕੇ ਸਾਰਾ ਜਿਹੜਾ ਕੰਮ ਆ ਉਹ ਮਸ਼ੀਨੀ ਦੌਰ ਹੋ ਚੁੱਕਿਆ ਅੱਜ, ਅਤੇ ਇਹਦੇ ਨਾਲ ਜਿਹੜਾ ਆਪਣਾ ਸਮਾਂ ਉਹ ਬਹੁਤ ਹੀ ਜ਼ਿਆਦਾ ਘੱਟ ਗਿਆ। ਸਰੀਰ ਆ ਜਿਹੜਾ ਉਹ ਵੀ ਸੋਹਲ ਹੋ ਗਿਆ, ਮਸ਼ੀਨਾਂ ਦੇ ਨਾਲ ਨਾਲ ਆਪਣਾ ਸਰੀਰ ਵੀ ਸੋਹਲ ਹੋ ਗਿਆ, ਜਿਸ ਕਰਕੇ ਸਰੀਰ ਕਿਸੇ ਵੀ ਗੱਲ ਦੀ ਤੰਗੀ ਨਹੀਂ ਝੱਲਦਾ। ਸੋ ਇਸ ਕਰਕੇ ਸਰੀਰ ਦੀ ਜਿਹੜੀ ਆਪਣੀ ਇਮਿਊਨਿਟੀ ਆ ਉਹ ਵੀ ਘੱਟਦੀ ਜਾਂਦੀ ਆ, ਪਾਵਰ ਘੱਟਦੀ ਜਾਂਦੀ ਆ ਸਰੀਰ ਦੀ, ਜੋਸ਼ ਆ ਸਰੀਰ ਦੀ, ਜਾਨ ਆ ਸਰੀਰ ਦੇ ਵਿੱਚ, ਇੱਕ ਬਲੈਲਰ ਮੁਰਗੇ ਦੀ ਤਰ੍ਹਾਂ ਹੋ ਗਿਆ ਇਨਸਾਨ ਮਸ਼ੀਨੀ ਦੌਰ ਕਰਕੇ। ਸੋ ਬੁਰਾ ਨਾ ਮੰਨਿਓ ਵੀਰੇ, ਇਹ ਕਿਸੇ ਨੂੰ ਗੱਲ ਲਾ ਕੇ ਨਹੀਂ ਆਪਾਂ ਕਹਿੰਦੇ ਹੈਗੇ, ਇਹ ਆਪਾਂ ਨੂੰ ਸਾਰਿਆਂ ਨੂੰ ਪਤਾ ਹੈਗਾ। ਸੋ ਹੱਥੀਂ ਕਿੱਤਾ ਜਿਹੜਾ ਹੈਗਾ ਉਹ ਸਾਰਾ ਬੰਦ ਹੋ ਚੁੱਕਿਆ। ਜਿਵੇਂ ਜਿਵੇਂ ਆਪਾਂ ਫਾਸਟ ਚੱਲਦੇ ਹਾਂ, ਪੂਰੀ ਤੇਜ਼ੀ ਨਾਲ ਕੰਮ ਨਿਬੇੜਦੇ ਹਾਂ, ਉਵੇਂ ਉਵੇਂ ਆਪਣਾ ਸਮਾਂ, ਆਪਣੀ ਉਮਰ ਵੀ ਘੱਟਦੀ ਜਾਂਦੀ ਹੈ।